ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਚੌਦਾਂ ਅਪ੍ਰੈਲ। ਚੌਦਾਂ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹ ਇਹ ਹੈ, ਅੱਜ ਦੇ ਦਿਨ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਸੀਸ ਭੇਟ ਇੱਕ ਪ੍ਰੋਗਰਾਮ, ਇੱਕ ਮਾਰਚ ਉਲੀਕਿਆ ਗਿਆ ਸੀ। ਇਹ ਸਿੱਖਾਂ ਦੇ ਵੱਲੋਂ ਉਲੀਕਿਆ ਗਿਆ ਸੀ। ਇਸ ਮਾਰਚ ਦਾ ਕਾਰਨ ਇਹ ਸੀ, ਉੱਨੀ ਸੌ ਪਚਵੰਜਾ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਹੋਈਆਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਉਹਦੇ ਵਿੱਚ ਇੱਕ ਸੌ ਬਾਰਾਂ ਦੇ ਬਾਰਾਂ ਉਮੀਦਵਾਰ ਸਿੱਖਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਤ ਗਏ ਸੀ। ਉਹ ਕੇਵਲ ਤੇ ਕੇਵਲ ਵੋਟਾਂ ਪੰਜਾਬੀ ਸੂਬੇ ਦੇ ਨਾਂ ਦੇ ਹੇਠ ਲੜੀਆਂ ਗਈਆਂ ਸੀ। ਬਹੁਤ ਭਾਰੀ ਸਿੱਖਾਂ ਦੇ ਬਹੁਮਤ ਦੇ ਨਾਲ ਸਿੱਖਾਂ ਨੇ ਅਕਾਲੀ ਦਲ ਨੂੰ ਜਿਤਾਇਆ ਸੀ। ਉਸ ਦੇ ਵਿਰੋਧ ਦੇ ਵਿੱਚ ਜਿਹੜੇ ਹਿੰਦੂ ਸੀ, ਬਹੁਤ ਭੜਕੇ ਹੋਏ ਸੀ। ਸਿੱਖਾਂ ਨੇ ਪਟਿਆਲੇ, ਅੰਬਾਲੇ ਜਾਂ ਹੋਰ ਬਹੁਤ ਸ਼ਹਿਰਾਂ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰੀਆਂ ਸੀ ਪੰਜਾਬੀ ਸੂਬੇ ਦੇ ਸੰਬੰਧ ਦੇ ਵਿੱਚ। ਅਤੇ ਅੱਜ ਦੇ ਦਿਨ ਜਦੋਂ ਇਹ ਇੱਕ ਪ੍ਰੋਗਰਾਮ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉਲੀਕਿਆ ਗਿਆ, ਜਿਹੜਾ ਪ੍ਰੋਗਰਾਮ, ਜਿਹੜਾ ਇੱਕ ਜਲੂਸ, ਇੱਕ ਮਾਰਚ ਸੀ, ਸੀਸ ਭੇਟ ਮੁਹੱਲਾ। ਇਸ ਮਾਰਚ ਦੇ ਉੱਤੇ ਹਿੰਦੂ ਦਹਿਸ਼ਤਗਰਦਾਂ ਨੇ ਬਹੁਤ ਜ਼ਿਆਦਾ ਪਥਰਾਬਾਜ਼ੀ ਕਰੀ ਸੀ, ਬਹੁਤ ਇੱਟਾਂ ਰੋੜੇ ਮਾਰੇ ਸੀ। ਇਹ ਇੱਟਾਂ ਰੋੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਾਰੇ ਸੀਗੇ। ਭਾਰਤ ਦੇਸ਼ ਕਹਿ ਦਈਏ, ਭਾਰਤ ਦੇ ਜਿਹੜੇ ਕਰਿੰਦੇ ਨੇ, ਡਿਪਟੀ ਡੀ ਸੀ ਅਤੇ ਆਪਣੇ ਐਸ ਐਸ ਪੀ, ਇਹ ਸਾਰੇ ਖੜ੍ਹੇ ਉਸ ਸਮੇਂ ਦੇਖਦੇ ਸੀ ਜਦੋਂ ਸਿੱਖਾਂ ਦੇ ਉੱਤੇ ਹਿੰਦੂ ਦਹਿਸ਼ਤਗਰਦ ਹਮਲਾ ਕਰ ਰਹੇ ਸੀ, ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਿਆ ਸੀ। ਉਹਦੇ ਸਬੰਧ ਦੇ ਵਿੱਚ ਸਿੱਖਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਹਦੇ ਵਿੱਚ ਸੰਤੋਖ ਸਿੰਘ, ਕਰਤਾਰ ਸਿੰਘ, ਅੰਮ੍ਰਿਤਪਾਲ ਸਿੰਘ, ਕਾਕਾ ਪ੍ਰੀਤਮ ਸਿੰਘ ਅਤੇ ਤੇਜਾ ਸਿੰਘ, ਹਰਬੰਸ ਸਿੰਘ ਭਾਟੀਆ, ਪ੍ਰਿਤਪਾਲ ਸਿੰਘ, ਅਵਤਾਰ ਸਿੰਘ ਜੋਗੀ ਬੇਦੀ, ਰਛਪਾਲ ਸਿੰਘ, ਹਰਬੰਸ ਸਿੰਘ ਗੜਗੱਜ, ਇੰਦਰਪਾਲ ਸਿੰਘ ਕੰਬੋਕੇ, ਇਹਨਾਂ ਜਿਹੜੇ ਮੇਨ ਆਗੂ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਸੀ ਕਰ ਲਿਆ ਗਿਆ ਸੀ। ਅਤੇ ਅੱਜ ਦੇ ਦਿਨ ਹੀ ਡਾਕਟਰ ਅੰਬੇਦਕਰ, ਭੀਮ ਰਾਓ ਡਾਕਟਰ ਅੰਬੇਦਕਰ ਜੀ ਦਾ ਜਨਮ ਹੋਇਆ ਸੀ। ਇਹ ਡਾਕਟਰ ਅੰਬੇਦਕਰ ਉਹ ਸੀ ਜਿਨ੍ਹਾਂ ਨੇ ਦਲਿਤਾਂ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਸੀ। ਬਹੁਤ ਜ਼ਿਆਦਾ ਸਿਆਣੇ, ਪੜ੍ਹੇ ਲਿਖੇ ਦਲਿਤਾਂ ਦੇ ਗਰੀਬ ਸਮਾਜ ਦੇ ਵਿੱਚੋਂ ਪੜ੍ਹ ਲਿਖ ਕੇ ਭਾਰਤੀ ਜਦੋਂ ਆਜ਼ਾਦ ਹੋ ਗਏ ਸੀ, ਤਾਂ ਉਸ ਦੇ ਵਿੱਚ ਪਹਿਲੀ ਵਾਰੀ ਜਿਹੜੇ ਕਾਨੂੰਨ ਮੰਤਰੀ ਬਣੇ ਸੀ, ਉਹ ਡਾਕਟਰ ਅੰਬੇਦਕਰ ਸਾਹਿਬ ਬਣੇ ਸੀਗੇ। ਅਤੇ ਇਹਨਾਂ ਦਾ ਜਿਹੜਾ ਸੰਘਰਸ਼ ਸੀ, ਪੂਰਨ ਤੌਰ 'ਤੇ ਪੰਜਾਬੀ, ਪੂਰਨ ਤੌਰ 'ਤੇ ਭਾਰਤੀਆਂ ਦੇ ਹੱਕ ਦੇ ਵਿੱਚ ਸੀ, ਪਰ ਇਹਨਾਂ ਦਾ ਜਿਹੜਾ ਸੰਘਰਸ਼ ਹੈ, ਅੱਜ ਉਹ ਖਤਮ ਹੋਣ ਦੇ ਕਗਾਰ 'ਤੇ ਹੈ, ਕਿਉਂਕਿ ਇਹਨਾਂ ਦਾ ਸੰਘਰਸ਼ ਸੰਗਠਨ ਤੇ ਸਿੱਖਿਅਤ ਤੇ ਸੰਘਰਸ਼ ਸੀ। ਇਹ ਤਿੰਨਾਂ ਦੇ ਉੱਤੋਂ ਦਲਿਤ ਸਮਾਜ ਭੜਕ ਗਿਆ ਹੈ। ਨਾ ਤਾਂ ਦਲਿਤਾਂ ਕੋਲੇ ਸਿੱਖਿਆ ਰਹੀ ਹੈ, ਨਾ ਹੀ ਇਹਨਾਂ ਕੋਲੇ ਸੰਘਰਸ਼ ਰਿਹਾ, ਨਾ ਹੀ ਇਹਨਾਂ ਕੋਲੇ ਸੰਗਠਨਤਾ ਰਹੀ ਹੈ, ਭਾਵ ਜਥੇਬੰਦਕ ਢਾਂਚਾ ਰਿਹਾ ਹੈ। ਇਸ ਲਈ ਜਿਹੜਾ ਅੰਬੇਦਕਰ ਸਾਹਿਬ ਜੀ ਦਾ ਫਰਮਾਨ ਸੀ, ਅੰਬੇਦਕਰ ਸਾਹਿਬ ਜੀ ਦਾ ਏਜੰਡਾ ਸੀ, ਉਹ ਤੋਂ ਦਲਿਤ ਭੜਕ ਗਏ ਨੇ। ਇਹਨਾਂ ਦਾ ਬਹੁਤ ਵੱਡੀ ਕੁਰਬਾਨੀ ਦਲਿਤਾਂ ਦੇ ਲਈ, ਦਲਿਤਾਂ ਦੇ ਲਈ ਰਾਖਵਾਂਕਰਨ ਰੱਖਣਾ ਤੇ ਭਾਰਤੀ ਸੰਵਿਧਾਨ ਦੇ ਵਿੱਚ ਵੱਡਾ ਹਿੱਸਾ ਇਹਨਾਂ ਨੇ ਆਪਣੇ ਕਲਮ ਦੇ ਨਾਲ ਲਿਖਣਾ ਤੇ ਉਸ ਭਾਰਤੀ ਸੰਵਿਧਾਨ ਨੂੰ ਅੰਗਰੇਜ਼ਾਂ ਨੇ ਮੰਨ ਕੇ ਤਦ ਇਸ ਭਾਰਤ ਨੂੰ ਆਜ਼ਾਦ ਕਰਿਆ ਸੀ, ਜਦੋਂ ਉਹਨਾਂ ਨੂੰ ਪੜ੍ਹੇ ਲਿਖੇ ਆਗੂ ਅੰਬੇਦਕਰ ਸਾਹਿਬ ਮਿਲ ਗਏ ਸਨ। ਤੇ ਅੱਜ ਦੇ ਦਿਨ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ। ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਉਹਨਾਂ ਨੇ ਧਰਮ ਯੁੱਧ ਮੋਰਚਾ ਚਲਾਇਆ ਗਿਆ ਚਲਾਇਆ ਹੋਇਆ ਸੀ। ਉਹਨਾਂ ਦੇ ਸਾਥੀ ਸੁਰਿੰਦਰ ਸਿੰਘ ਸੋਢੀ ਦਾ ਅੱਜ ਦੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਕਤਲ ਅਕਾਲੀ ਆਗੂ, ਅਕਾਲੀ ਲੀਡਰਾਂ ਦੀ ਸ਼ਹਿ ਦੇ ਵਿੱਚ ਹੋਇਆ ਸੀ, ਜਿਹਦੇ ਵਿੱਚ ਨਾਂ ਆਉਂਦਾ ਬਰਨਾਲੇ ਦਾ ਨਾ ਗੁਰਚਰਨ ਸਿੰਘ ਤੇ ਤਲਵੰਡੀ ਦਾ। ਇਹਨਾਂ ਨੇ ਮਲਕ ਸਿੰਘ ਭਾਟੀਆ ਦੀ ਸਿਆਸਤ ਜਾਂ ਉਹਨਾਂ ਦੀ ਰਣਨੀਤੀ ਦੇ ਨਾਲ ਇੱਕ ਸੁਰਿੰਦਰ ਸਿੰਘ ਸੋਢੀ ਨੂੰ ਤੇ ਉਹਦੇ ਨਾਲ ਇੱਕ ਬੀਬੀ ਨੂੰ ਭੇਜ ਕੇ ਭਾਈ ਸੁਰਿੰਦਰ ਸਿੰਘ ਸੋਢੀ ਦਾ ਕਤਲ ਕਰਾਇਆ ਸੀ, ਜਿਹਦੀਆਂ ਵੀਡੀਓਆਂ ਅੱਜ ਵੀ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਚੱਲਦੀਆਂ ਨੇ ਕਿ ਉਹ ਇਸ ਵੀਡੀਓ ਵਿੱਚ ਕਹਿੰਦੇ ਨੇ ਕਿ ਅਕਾਲੀਓ, ਸਾਨੂੰ ਪਹਿਲਾਂ ਇਹ ਦੱਸੋ ਕਿ ਸਾਡੇ ਸੋਢੀ ਨੂੰ ਤੁਸੀਂ ਕਿਉਂ ਮਰਵਾਇਆ? ਇਹ ਅਕਾਲੀਆਂ ਨੇ ਮਰਵਾਇਆ ਸੀ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਦਾ ਜਿਹੜਾ ਧਰਮ ਯੁੱਧ ਮੋਰਚਾ ਸੀ, ਉਹ ਉਸ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਸੀ। ਅਕਾਲੀ ਇਹ ਨਹੀਂ ਚਾਹੁੰਦੇ ਸੀ ਕਿ ਸਾਡੇ ਉੱਤੋਂ ਦੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਸਿੱਖਾਂ ਦੇ ਆਗੂ ਬਣ ਜਾਣ ਤੇ ਇਹਨਾਂ ਦੀਆਂ ਗੁਪਤ ਮੀਟਿੰਗਾਂ ਕੇਂਦਰ ਦੇ ਨਾਲ ਵੀ ਚੱਲਦੀਆਂ ਸੀ। ਕੇਂਦਰ ਦੀ ਸ਼ਹਿ ਦੇ ਉੱਤੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਵਿੱਢੀ ਹੋਈ ਮੁਹਿੰਮ ਸੀ, ਅਨੰਦਪੁਰ ਸਾਹਿਬ ਦਾ ਮਤਾ ਸੀ, ਪੰਜਾਬ ਦੇ ਹੱਕ ਸੀ, ਖੁਦ ਮੁਖਤਿਆਰੀ ਸੀ, ਉਹਦੇ ਵਿਰੋਧ ਦੇ ਵਿੱਚ ਅੰਦਰ ਗੁਪਤ ਤੇ ਘੁਣੇ ਦੀ ਤਰ੍ਹਾਂ ਕੰਮ ਕਰ ਰਹੇ ਸੀ। ਇਹ ਸੀ ਸਾਡਾ ਅੱਜ ਦਾ ਚੌਦਾਂ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਸੀ, ਆਪ ਜੀਆਂ ਦੇ ਨਾਲ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।